ਉਹਨਾਂ ਨੇ ਇੱਕ ਉਮੀਦ ਜਤਾਈ, ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਇਹ ਉਪਰਾਲਾ ਕੀਤਾ, ਇਸ ਲਈ
ਕਾਂਗਰਸ ਪਾਰਟੀ ਦੇ ਆਬਜ਼ਰਵਰ ਸਮਾਣਾ ਪਹੁੰਚੇ ਹੋਏ ਨੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਹੋਰ ਵੀ ਉੱਥੇ ਆਗੂ ਸਾਹਿਬਾਨ ਪਹੁੰਚੇ ਨੇ, ਕਾਕਾ ਰਜਿੰਦਰ ਸਿੰਘ ਜੀ ਸਾਬਕਾ ਐਮ ਐਲ ਏ, ਉਹ ਵੀ ਮੌਜੂਦ ਨੇ, ਡਾਕਟਰ ਪ੍ਰੇਮਪਾਲ ਜੀ, ਹੋਰ ਕਾਫੀ ਨੌਜਵਾਨ ਯੂਥ ਵੀ ਉੱਥੇ ਹਾਜ਼ਰ ਹੈ। ਸੋ ਆਪਾਂ ਚੱਲਦੇ ਹਾਂ ਸਿੱਧਾ ਨਾਨਾ ਆਰੀਆ ਧਰਮਸ਼ਾਲਾ, ਜਿੱਥੇ ਕਿ ਮੈਡਮ ਇਸ ਟਾਈਮ ਪਹੁੰਚੇ ਹੋਏ ਨੇ ਔਰ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਜਰੂਰ ਜੁੜੇ ਰਹੋ Iktara Bole Punjabi channel.
ਅਭਿਆਨ ਜਿਹੜਾ ਸਾਡੇ ਰਾਹੁਲ ਗਾਂਧੀ ਜੀ ਹੈ, ਸਾਡੇ ਹਾਈ ਕਮਾਂਡ ਖੜਗੇ ਸਾਹਿਬ, ਸੋਨੀਆ ਗਾਂਧੀ ਜੀ ਵੱਲੋਂ ਇੱਕ ਪ੍ਰੋਗਰਾਮ ਦਿੱਤਾ ਹੈ ਕਿ ਸੰਗਠਨ ਨੂੰ ਮਜ਼ਬੂਤ ਬਣਾਉਣਾ ਹੈ।
ਆ ਜਾਓ, ਆ ਜਾਓ।
ਸਾਡੇ ਹਲਕੇ ਦੇ ਇੰਚਾਰਜ ਸਰਦਾਰ ਰਜਿੰਦਰ ਸਿੰਘ ਜੀ ਮੈਡਮ ਨੂੰ ਜੀ ਆਇਆਂ ਕਹਿ ਰਹੇ ਨੇ, ਉਹਨਾਂ ਦਾ welcome ਕਰ ਰਹੇ ਨੇ। ਸਾਰੇ ਮੇਰੇ ਸਾਥੀ ਜਿਹੜੇ ਪਿੱਛੇ ਖੜੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੀ ਕੁਰਸੀ ਲੈ ਲੈਣ।
ਜਨ ਗਨ ਮਨ ਅਧਿਨਾਇਕ ਜੈ ਹੇ ਭਾਰਤ ਭਾਗ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ ਬੰਗ।
ਐਕਸ ਐਮ ਐਲ ਏ ਨੇ ਜੋਧਪੁਰ ਰਾਜਸਥਾਨ ਤੋਂ, ਉਹਨਾਂ ਦਾ ਸਾਡੇ ਸਮਾਣਾ ਨਗਰੀ ਪਹੁੰਚਣ ਤੇ।